ਖਿੜਕੀ ਮਿੰਨੀ ਕਹਾਣੀ ਭਾਗ ਪਹਿਲਾ। ਉਸ ਦੀ ਭਾਣਜੀ ਦਾ ਵਿਆਹ ਸੀ। ਸੈਂਤ ਦੀ ਰਸਮ ਹੋ ਰਹੀ ਸੀ। ਉਹ ਤੇ ਉਸ ਦੀ ਪਤਨੀ ਵੀ ਕੋਲ ਬੈਠੇ ਸਨ। ਪੰਡਤ ਮੰਤਰਾਂ ਦਾ ਜਾਪ ਕਰ ਰਿਹਾ ਸੀ। ਸਾਹਮਣੇ ਦਰੀਆਂ 'ਤੇ ਔਰਤ ਤੇ ਪਿੱਛੇ ਕੁਰਸੀਆਂ 'ਤੇ ਮਰਦ, ਔਰਤਾਂ, ਬਜ਼ੁਰਗ ਬੈਠੇ ਸਨ। ਸਾਰਾ ਸ਼ਰੀਕਾ ਕਬੀਲਾ ਇਕੱਠਾ ਹੋਇਆ ਬੈਠਾ ਸੀ। "ਇਹ ਕੌਣ ਏ?" ਇੱਕ ਮਰਦਾਨੀ ਆਵਾਜ਼ ਨੇ ਉਸ ਦਾ ਧਿਆਨ ਖਿੱਚਿਆ। "ਤੁਸੀਂ ਨਹੀਂ ਪਹਿਚਾਣਦੇ? ਇਹ ਰੋਸ਼ਨ ਏ, ਆਪਣੀ ਇਸ ਕੁਸਮ ਦਾ ਮਾਮਾ।" ਪੁੱਛਣ ਵਾਲੇ ਨੂੰ ਉਸ ਦੇ ਜੀਜੇ ਨੇ ਦੱਸਿਆ। "ਇਹ ਕੀ ਆਪਣੀ ਸ਼ਕਲ ਵਿਗਾੜੀ ਫਿਰਦਾ?" ਪੁੱਛਣ ਵਾਲਾ ਉਸ ਦੇ ਜੀਜੇ ਦਾ ਭਰਾ ਹੀ ਸੀ। ਆਪਣੇ ਜੀਜੇ ਦੇ ਭਰਾ ਦੇ ਚੁੱਭਵੇਂ ਬੋਲ ਉਸ ਦੇ ਸੀਨੇ 'ਚ ਅੱਗ ਲਾ ਗਏ ਸਨ। ਉਸ ਨੂੰ ਲੱਗਿਆ ਜਿਵੇਂ ਉਹਦੇ ਸਾਹਮਣੇ ਬੈਠੇ ਲੋਕਾਂ ਵਿੱਚ ਕੱਚ ਦੀ ਕੰਧ ਉੱਸਰ ਗਈ ਹੋਵੇ, ਜਿਸ ਦੇ ਪਾਰ ਦੇਖਿਆ ਤਾਂ ਜਾ ਸਕਦਾ ਹੈ, ਪਰ ਸੁਣਦਾ ਕੁਝ ਨਹੀਂ। ਅੱਗੇ ਵੇਖੋ ਭਾਗ ਦੋ।